ਮੈਂ ਬਚਾਓ ਆਪਣਾ ਕਿਸ ਤਰ੍ਹਾਂ ਕਰਾਂ, ਆਪਣੇ ਘਰ ਦਾ ਕਿਸ ਤਰ੍ਹਾਂ ਕਰਾਂ, ਮੈਨੂੰ ਇਹ ਮੇਰਾ ਇਹ ਸੋਚੋ ਵੀ ਮੈਂ ਬਚਾਓ ਕਿਸ ਤਰ੍ਹਾਂ ਕਰਾਂ। ਮੇਰੇ ਕੋਲ ਚਿਟਕੜੀਆਂ ਲਾ ਕੇ ਨਹੀਂ ਰੱਖੀਆਂ ਜਾਂਦੀਆਂ, ਮੈਂ ਕੀ ਕਰਾਂ? ਮੇਰਾ ਬਚਾਓ ਦਾ ਮਤਲਬ ਵੇਖੋ ਵੀ।
ਇਹ ਤੋਂ ਵੱਧ ਮਜਬੂਰੀ ਇੱਕ ਮਾਂ ਦੀ ਕੀ ਹੋ ਸਕਦੀ ਆ ਕਿ ਜਿਹੜੀ ਆਪਣੀ ਜ਼ਿੰਦਗੀ ਦੀ ਦੁਹਾਈ ਦੇ ਰਹੀ ਆ ਵੀ ਮੈਨੂੰ ਬਚਾਓ। ਬਚਾਊਗਾ ਕੌਣ? ਬਚਾਉਣਾ ਤੇ ਪ੍ਰਸ਼ਾਸਨ ਨੇ ਆ ਨਾ, ਪੁਲਿਸ ਵਿਭਾਗ ਨੇ ਬਚਾਉਣਾ ਨਾ, ਸਰਕਾਰ ਦਾ ਫਰਜ਼ ਬਣਦਾ ਨਾ ਇਹਨਾਂ ਬਜ਼ੁਰਗਾਂ ਦੀ ਰਾਖੀ ਕਰੇ। ਮਾਂ ਹੁੰਦੀ ਆ ਮਾਂ ਉਹ ਦੁਨੀਆ ਵਾਲਿਓ, ਮਾਂ ਹੈ ਜੱਗ ਤੇ ਨਾ ਉਹ ਦੁਨੀਆ ਵਾਲਿਓ। ਪਰ ਇੱਕ ਉਹ ਮਾਂ ਜਿਹਦਾ ਤੁਸੀਂ ਹਸ਼ਰ ਵੇਖਿਆ ਸੋਸ਼ਲ ਮੀਡੀਆ ਤੇ, ਕੋਠੇ ਪਿੰਡ ਦੀ ਰਹਿਣ ਵਾਲੀ ਜ਼ਿਲ੍ਹਾ ਗੁਰਦਾਸਪੁਰ ਦੀ ਮਾਂ, ਆਪਣੇ ਹੀ ਘਰ ਦੇ ਲੋਕ ਜਿਹੜੇ ਆ ਉਹਨੂੰ ਤੰਗ ਪਰੇਸ਼ਾਨ ਹੀ ਨਹੀਂ ਕਰ ਰਹੇ, ਉੱਤੇ ਅਣਮਨੁੱਖੀ ਤਸ਼ੱਦਦ ਕਰ ਰਹੇ ਆ। ਆਓ ਦੇਖਦੇ ਆ ਕਿ ਇਹ ਮਾਂ ਜਿਹੜੀ ਆ ਇਹ ਕਦੋਂ ਤੋਂ ਇਹ ਦੁੱਖ ਝੱਲ ਰਹੀ ਆ ਤੇ ਹੁਣ ਤੱਕ ਇਸ ਮੁਸੀਬਤ ਦਾ ਇਹ ਜਿਹੜੀ ਉਹਦੇ ਉੱਤੇ ਅ, ਅਣਮਨੁੱਖੀ ਤਸ਼ੱਦਦ ਹੋਇਆ, ਉਹਦੀ ਕੀ ਕਾਰਵਾਈ ਹੋਈ ਆ ਔਰ ਮਾਤਾ ਜੀ ਕੀ ਚਾਹੁੰਦੇ ਨੇ। ਕੀ ਨਾਂ ਤੁਹਾਡਾ?
ਗੁਰਬਚਨ ਕੌਰ।
ਹਾਂਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਗੁਰਬਚਨ ਕੌਰ। ਬਹੱਤਰ ਸਾਲ।
ਬਹੱਤਰ ਸਾਲ। ਕਿੰਨੇ ਬੱਚੇ ਆ ਤੁਹਾਡੇ?
ਹਾਂਜੀ। ਤਿੰਨ ਲੜਕੀਆਂ ਨੇ, ਇੱਕ ਕਾਕਾ, ਇੱਕ ਲੜਕਾ।
ਹੂੰ। ਇਹ ਕੀ ਕਰਦਾ ਬੇਟਾ ਤੁਹਾਡਾ?
ਟੀਚਰ ਹੈਗਾ।
ਸਰਕਾਰੀ ਟੀਚਰ ਹੈ।
ਹਾਂਜੀ।
ਫਿਰ ਜਿਹੜੀ ਉਹ ਤੁਹਾਡੀ ਇੱਕ ਵੀਡੀਓ ਆਉਂਦੀ ਆ ਸੋਸ਼ਲ ਮੀਡੀਆ ਦੇ ਉੱਤੇ, ਉਸ ਦਿਨ ਕੀ ਹੋਇਆ ਸੀ?
ਉਸ ਦਿਨ ਮੈਂ ਇਹ ਬੜੀਆਂ ਗਾਲਾਂ ਕੱਢ ਰਹੀ ਸੀ ਮੇਰੀ ਨੂੰਹ ਜਿਹੜੀ ਹੈ। ਮੈਂ ਉਹਦੀ ਵੀਡੀਓ ਬਣਾਉਣ ਲੱਗ ਪਈ ਅੰਦਰੋਂ ਹੀ। ਅੰਦਰੋਂ ਵੀਡੀਓ ਬਣਾਉਂਦੇ ਬਣਾਉਂਦੇ ਇਹਨੇ ਮੈਨੂੰ ਵੇਖ ਲਿਆ ਵੀ ਇਹ ਵੀਡੀਓ ਬਣਾਉਣ ਡਈ ਆ, ਅਤੇ ਮੈਂ ਅੰਦਰ ਚਲ ਗਈ ਹਾਂ, ਮਤਲਬ ਆਪਣੇ ਤੇ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਮੇਰੇ ਕੋਲੋਂ। ਤਕਰੀਬਨ ਮੈਂ ਡਰਦੀ ਦਰਵਾਜ਼ਾ ਹੀ ਖੋਲ੍ਹਦੀ, ਦਰਵਾਜ਼ਾ ਨਹੀਂ ਮੇਰਾ ਮੈਂ ਖੋਲ੍ਹਦੀ ਵੀ ਮੈਨੂੰ।
ਤੁਸੀਂ ਇੱਧਰ ਵੱਖਰੇ ਰਹਿੰਦੇ ਹੋ?
ਹਾਂਜੀ, ਵੱਖਰੇ ਰਹਿੰਦੇ ਹਾਂ ਮੇਰਾ ਮੈਂ ਅਤੇ ਮੇਰਾ ਘਰ ਵਾਲਾ, ਮੇਰਾ ਪੋਤਾ। ਰੋਟੀ ਨਹੀਂ ਪਕਾਉਂਦੀ, ਰੋਟੀ ਉੱਧਰ ਜਾਂਦੀ ਮੇਰੀ ਪੱਕੀ ਦੀ। ਇਹਦਾ ਤਾਂ ਸ਼ੁਰੂ ਤੋਂ ਹੀ ਇਹਦਾ ਕੰਮ ਇਹੋ ਹੀ ਰਿਹਾ ਆ ਕਦੀ ਤਾਂ।
ਮਾਤਾ ਆ ਉਮਰ ਤੇ ਪੱਕੀਆਂ ਰੋਟੀਆਂ ਖਾਣ ਦੀ ਆ। ਹੂੰ। ਹਰ ਘਰ ਦੇ ਵਿੱਚ ਜਿਹੜੀ ਇੱਕ ਬਜ਼ੁਰਗ ਮਾਂ ਹੁੰਦੀ ਆ, ਉਹਨੂੰ ਐਸ ਉਮਰ ਦੇ ਵਿੱਚ ਬੈਠਿਆਂ ਨੂੰ ਪ੍ਰਸ਼ਾਦੇ ਮਿਲਦੇ ਆ, ਉਹਨਾਂ ਦੀ ਮਾਲਸ਼ ਹੁੰਦੀ ਆ, ਉਹਨਾਂ ਦੀ ਸੇਵਾ ਹੁੰਦੀ ਆ, ਉਹਨਾਂ ਦੀ ਤੀਰਥ ਯਾਤਰਾ ਹੁੰਦੀ ਆ। ਤੇ ਤੁਸੀਂ ਬਜ਼ੁਰਗ ਨਾ ਦਿਲ ਨਾ ਛੋਟਾ ਕਰੋ, ਦਿਲ ਛੋਟਾ ਨਾ ਕਰੋ ਤੁਸੀਂ। ਮਾਂ ਦਾ ਤੇ ਉਹ ਵੀ ਸਰਵਣ ਪੁੱਤ ਇਕੱਲਾ ਸੀਗਾ, ਪੁੱਤ ਤੇ ਤੁਹਾਡਾ ਵੀ ਸਰਵਣ ਹੈ।
ਮੇਰਾ ਪੁੱਤ ਬੜਾ ਚੰਗਾ ਸੀ, ਮੇਰਾ ਪੁੱਤ ਬੜਾ ਚੰਗਾ ਸੀ। ਇਹਨੇ ਜਦੋਂ ਦੀ ਆਈ ਹੈ, ਲਵ ਮੈਰਿਜ ਕਰਾ ਕੇ ਜਦੋਂ ਦੀ ਆਈ ਉਦੋਂ ਦਾ ਮੇਰਾ ਬੇੜਾ ਗਰਕ ਕਰ ਛੱਡਿਆ ਘਰ ਦਾ।
ਅੱਛਾ, ਪੁੱਤਰ ਦੀ ਲਵ ਮੈਰਿਜ ਹੋਈ ਹੈ।
ਇਸ ਤਰ੍ਹਾਂ ਹੀ ਮੈਨੂੰ ਮਾਰਦੀ, ਧੱਕੇ ਦੇ ਦਿੰਦੀ ਹੈ, ਕਦੀ ਗਾਲਾਂ ਕੱਢਦੀ, ਕਦੀ ਕੁਛ ਕਰਦੀ। ਸ਼ੁਰੂ ਤੋਂ ਹੀ ਇਹਦਾ ਇਹੋ ਹੀ ਹਾਲ ਹੋ ਗਿਆ। ਅਸੀਂ ਤਾਂ ਆਪਣੀ ਇੱਜ਼ਤ ਬਚਾਉਣ ਦੇ ਮਾਰੇ ਮਤਲਬ ਬਾਹਰ ਨਹੀਂ ਗੱਲ ਕਰਦੇ। ਚਲੋ ਬੱਚਾ ਸਰਵਿਸ ਕਰਨ ਡਿਆ ਆ, ਸਰਵਿਸ ਕਰਦਾ ਰਹੇ ਵੀ ਸਰਵਿਸ ਕਰਦਾ ਰਹੇ ਨਾ, ਮਤਲਬ ਵੀ ਇਹ 'ਤੇ ਕੋਈ ਨੌਕਰੀ ਦੇ ਨਾਲ ਇਲਜ਼ਾਮ ਨਾ ਆਵੇ ਵੀ ਇਹਨੂੰ ਪਿਆਲ ਪਿਆਲ ਕੇ ਉਹਨੂੰ ਵੀ ਸਸਪੈਂਡ ਦੋ ਵਾਰਾਂ ਕਰਾਇਆ।
ਆਪਣੀ ਇੱਜ਼ਤ ਦੇ ਮਾਰੇ ਆ।
ਪਤਾ ਨਹੀਂ ਕੀ ਨਸ਼ਾ ਦਿੰਦੀ ਹੈ ਉਹਨੂੰ, ਮੈਨੂੰ ਸਮਝ ਨਹੀਂ ਆਉਂਦੀ ਅਜੇ ਤੱਕ ਆਈ ਵੀ ਇਹ ਕੀ ਕਰਦੀ ਹੈ ਉਹਦੇ ਨਾਲ, ਕਿਉਂ ਉਹ ਮਤਲਬ ਵੀ ਇਸ ਤਰ੍ਹਾਂ ਦੋ ਵਾਰੀ ਨਹੀਂ ਗਿਆ। ਉਹਦਾ ਲੀਵਰ ਵੀ ਖਰਾਬ ਹੋ ਗਿਆ ਮੁੰਡੇ ਦਾ। ਪਤਾ ਨਹੀਂ ਇਹ ਵੀ ਤਾਂ ਨਾਲ ਨਸ਼ਾ ਕਰ ਹੀ ਰਹੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਅੱਛਾ, ਤੁਹਾਡੀ ਨੂੰਹ ਵੀ ਨਸ਼ਾ ਕਰਦੀ ਹੈ?
ਬਹੁਤ ਜ਼ਿਆਦਾ। ਹੁਣ ਰਾਤੀ ਵੀ ਇਹੋ ਹੀ ਕਰਕੇ ਆਈ, ਫਿਰ ਕਰ ਰਾਤ ਬਾਹਰ ਰਹਿੰਦੀ, ਉਹਨੂੰ ਨਸ਼ਾ ਦੇ ਜਾਂਦੀ ਹੈ ਮੁੰਡੇ ਨੂੰ।
ਅੱਜ ਰਾਤ?
ਹਾਂ, ਅੱਜ ਵੀ ਇਸ ਤਰ੍ਹਾਂ ਹੀ ਕੀਤਾ ਇਹਨੇ, ਬਾਹਰ ਹੀ ਰਹੀ ਹੈ ਸਾਰੀ ਰਾਤ।
ਹੁਣ ਘਰ ਵਿੱਚ ਹੀ ਹੈ?
ਘਰ 'ਤੇ ਹੀ ਇੱਥੋਂ ਭਾਵੇਂ ਵਹਿੰਦੀ ਹੋਵੇ।
ਇਹ ਤੁਹਾਡੇ ਬਾਂਹ ਤੇ ਕਾਹਦੀ ਸੱਟ ਲੱਗੀ ਆ, ਦਿਖਾਓ ਜਰਾ, ਇਹ ਕੀ ਹੋਇਆ ਹੈ?
ਇਹ ਤਵਾ ਲੱਗਾ।
ਰੋਟੀ ਪਕਾਉਣ ਵਾਲਾ ਤਵਾ?
ਹਾਂਜੀ।
ਇਹ ਕੁਦਰਤੀ ਲੱਗ ਗਿਆ ਕਿ ਜਾਂ?
ਇਹ ਤਾਂ ਰੋਟੀਆਂ ਪਕਾਉਣ ਡਈ ਸੀ।
ਹਾਂ, ਇਹ ਕਿੰਨੇ ਲਾਇਆ ਤਵਾ ਤੁਹਾਡੇ?
ਏਦਾਂ ਹੀ ਪੁੱਤਰ ਲੱਗ ਗਿਆ ਮੈਨੂੰ ਤਵਾ।
ਨਹੀਂ, ਇਦਾਂ ਲੱਗ ਨਹੀਂ ਸਕਦਾ, ਜਿਵੇਂ ਤੁਸੀਂ ਦੱਸ ਰਹੇ ਹੋ ਇਦਾਂ ਲੱਗ ਨਹੀਂ ਸਕਦਾ। ਕੁਛ ਛੁਪਾ ਰਹੇ ਲੱਗਦੇ ਤੁਸੀਂ। ਕਿਉਂ ਪੁੱਤਰ, ਕੀ ਹੋਇਆ?
ਹਾਂਜੀ, ਦੱਸਣ ਦੇ ਸੀਗੇ ਮੰਮਾ ਨੇ ਲਾਤਾ ਸੀਗਾ ਤਵਾ, ਜਾਣ ਕੇ ਲਾਇਆ ਸੀ ਦਾਦੀ ਦੇ।
ਆ ਤੁਹਾਡਾ ਪੋਤਰੇ ਨੇ ਸਾਰੀ ਕਹਾਣੀ ਦੱਸਤੀ ਤੁਹਾਡੀ।
ਮੈਂ ਬਚਾਓ ਆਪਣਾ ਕਿਸ ਤਰ੍ਹਾਂ ਕਰਾਂ, ਆਪਣੇ ਘਰ ਦਾ ਕਿਸ ਤਰ੍ਹਾਂ ਕਰਾਂ, ਮੈਨੂੰ ਇਹ ਮੇਰਾ ਇਹ ਸੋਚੋ ਵੀ ਮੈਂ ਬਚਾਓ ਕਿਸ ਤਰ੍ਹਾਂ ਕਰਾਂ। ਮੇਰੇ ਕੋਲ ਚਿਟਕੜੀਆਂ ਲਾ ਕੇ ਨਹੀਂ ਰੱਖੀਆਂ ਜਾਂਦੀਆਂ, ਮੈਂ ਕੀ ਕਰਾਂ? ਮੇਰਾ ਬਚਾਓ ਦਾ ਮਤਲਬ ਵੇਖੋ ਵੀ।
ਇਹ ਤੋਂ ਵੱਧ ਮਜਬੂਰੀ ਇੱਕ ਮਾਂ ਦੀ ਕੀ ਹੋ ਸਕਦੀ ਆ ਕਿ ਜਿਹੜੀ ਆਪਣੀ ਜ਼ਿੰਦਗੀ ਦੀ ਦੁਹਾਈ ਦੇ ਰਹੀ ਆ ਵੀ ਮੈਨੂੰ ਬਚਾਓ। ਬਚਾਊਗਾ ਕੌਣ? ਬਚਾਉਣਾ ਤੇ ਪ੍ਰਸ਼ਾਸਨ ਨੇ ਆ ਨਾ, ਪੁਲਿਸ ਵਿਭਾਗ ਨੇ ਬਚਾਉਣਾ ਨਾ, ਸਰਕਾਰ ਦਾ ਫਰਜ਼ ਬਣਦਾ ਨਾ ਇਹਨਾਂ ਬਜ਼ੁਰਗਾਂ ਦੀ ਰਾਖੀ ਕਰੇ। ਤੇ ਹੁਣ ਜਿਹੜੀ ਇਹ ਇੰਨਾ ਤੁਹਾਡੇ ਨਾਲ ਹੋਇਆ ਬੀਤਿਆ, ਤੇ ਉਹਦੇ ਵਿੱਚ ਕੋਈ ਅ, ਕਾਰਵਾਈ ਹੋਈ ਪੁਲਿਸ ਦੀ?
ਕਾਰਵਾਈ ਮੇਰੀ ਜਿਸ ਤਰ੍ਹਾਂ ਮੇਰੀ ਹਾਲਾਤ ਕੀਤੀ ਸੀ, ਮੈਂ ਉਹ ਵੀਡੀਓ ਚੁੱਕੀ ਤੇ ਫਿਰ ਮੈਂ ਲੈ ਗਈ ਉੱਥੇ ਥਾਣੇ 'ਚ, ਦਰਖਾਸਤ ਦਿੱਤੀ। ਦਰਖਾਸਤ ਦੇ ਕੇ ਤੇ ਫਿਰ ਮੈਂ ਚਲੋ ਇਹਨੂੰ ਵੀ ਬੁਲਾਇਆ ਉੱਥੇ, ਵਹੁਟੀ ਨੂੰ ਵੀ ਬੁਲਾ ਲਿਆ। ਉੱਥੇ ਬੁਲਾ ਕੇ ਤੇ ਚਲੋ ਉਹਨਾਂ ਨੇ ਇਹਦੀ ਹਵਾ ਤਵਾ ਕੀਤੀ। ਕਹਿੰਦੀ ਮੈਂ ਅੱਗੇ ਤੋਂ ਨਹੀਂ ਕਰਦੀ, ਲਿਖਤੀ ਰੂਪ ਵਿੱਚ ਇਹ ਦੇ ਕੇ ਆਈ ਹੈ ਵੀ ਮੈਂ ਅੱਗੇ ਤੋਂ ਸ਼ਰਾਬ ਨਹੀਂ ਪੀਂਦੀ, ਨਾ ਮੈਂ ਸ਼ਰਾਬ ਪੀਵਾਂਗੀ।
ਅ, ਕਿਹੜੇ ਥਾਣੇ ਗਏ ਸੀ?
ਇੱਥੇ ਤੇ ਬੜੀ।
ਅੱਛਾ, ਤੁਹਾਡਾ ਥਾਣਾ ਤਿੱਬੜ।
ਹਾਂਜੀ। ਤੇ ਉੱਥੇ ਉਹਨਾਂ ਨੇ ਵੀ ਲਿਖ ਲਿਖਾਈ ਕਰਕੇ ਵਿਚਾਰਿਆਂ ਨੇ ਬਹੁਤ ਮਤਲਬ ਵੀ ਚੰਗਾ ਉਹਨਾਂ ਨੇ ਵੀ ਕੀਤਾ, ਇਹਨੂੰ ਵੀ ਅਵਾ ਤਵਾ ਕੀਤੀ ਵੀ ਤੂੰ ਅੱਗੇ ਤੋਂ ਇਹਨਾਂ ਨੂੰ ਕੁਛ ਨਹੀਂ ਕਹਿਣਾ ਵੀ ਤੇ ਨਾ ਤੂੰ ਸ਼ਰਾਬ ਪੀਣੀ ਆ। ਤੇ ਸ਼ਰਾਬ ਪੀ ਕੇ ਫੇਰ ਰਾਤੀ ਆ ਗਈ। ਉਹ ਕਹਿੰਦੇ ਸਾਨੂੰ ਦੱਸਿਓ।
ਤੁਹਾਡੀ ਨੂੰਹ ਵੀ ਸ਼ਰਾਬ ਪੀਂਦੀ ਆ?
ਹਾਂਜੀ, ਪੀਂਦੀ ਸ਼ੁਰੂ ਤੋਂ ਹੀ ਪੀਣ ਡਈ। ਪਹਿਲਾਂ ਤਾਂ ਜ਼ਾਹਰ ਨਹੀਂ ਸੀ ਹੈਗੀ, ਸਮਝ ਨਹੀਂ ਆਉਂਦੀ ਵੀ ਕੀ ਕਰਦੀ ਹੈ। ਪੀਂਦੀ ਹੈ ਸ਼ਰਾਬ ਤੇ ਪੀਂਦੀ ਹੈ।
ਮੁੰਡੇ ਨੂੰ ਵੀ ਨਸ਼ਾ ਦੇ ਰਹੀ ਆ ਕੋਈ, ਜਿਹੜਾ ਉਹ ਉੱਠ ਨਹੀਂ ਸਕਣ ਡਿਆ।
ਤੇ ਤੁਹਾਡੇ ਰਿਸ਼ਤੇਦਾਰਾਂ ਨੇ, ਤੁਹਾਡਾ ਪੇਕਿਆਂ ਨੇ ਇਹ ਅ, ਜਾਂ ਕਦੀ ਕਿਸੇ ਪਿੰਡ ਦੇ ਮੋਤਬਰ ਬੰਦੇ ਨੇ ਤੁਹਾਡਾ ਕੋਈ ਮਸਲਾ ਹੱਲ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ?
ਅਸੀਂ ਦੱਸਣ ਦੀ ਨਹੀਂ ਕੋਸ਼ਿਸ਼ ਕੀਤੀ ਕਿਸੇ ਨੂੰ, ਆਪਣੀ ਇੱਜ਼ਤ ਦੇ ਮਾਰੇ। ਸਾਡਾ ਪੰਜ ਬਾਬੇ ਨੇ ਇਹਨਾਂ ਦੇ, ਸਾਡੇ ਪਿੰਡ ਦੇ ਵਿੱਚ ਪੰਜ ਭਰਾ ਸੀ ਤੇ ਪੰਜਾਂ ਦੀ ਔਲਾਦ ਆ, ਸਾਰੀ ਆਪਣੀ ਬਰਾਦਰੀ ਆ, ਆਪਣਾ ਹੀ ਸਾਰਾ ਸਭ ਕੁਛ ਆ। ਅਸੀਂ ਕਿਸੇ ਨਾਲ ਗੱਲ ਕਰ ਹੀ ਨਹੀਂ ਸਕੇ ਵੀ ਸਾਡੇ ਨਾਲ ਆਹ ਇੰਨੀ ਮਤਲਬ ਕਰਨ ਦੀ, ਤੇ ਨਾ ਕੋਈ ਪ੍ਰੂਫ ਸੀ। ਇਹ ਜਦੋਂ ਜਦੋਂ ਚੀਕਾਂ ਚੂਕਾਂ ਮਾਰੀਆਂ ਤੇ ਫਿਰ
ਹਾਂ, ਪ੍ਰੂਫ ਨਹੀਂ ਸੀ। ਨਹੀਂ, ਘਰ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੇ ਵਿੱਚ ਨਹੀਂ ਅਹ,
ਉਹਨਾਂ ਦੇ ਵਿੱਚ ਹੁਣ ਉੱਧਰ ਹੋਏਗਾ, ਆਉਂਦਾ ਹੋਏਗਾ, ਇੱਥੇ ਮੈਨੂੰ ਕੀ ਪਤਾ ਆਉਂਦਾ ਕਿ ਜਾਂ ਨਹੀਂ ਆਉਂਦਾ।
ਬਾਹਰ ਵੀ ਲੱਗਿਆ?
ਹਾਂਜੀ, ਬਾਹਰ ਲੱਗੇ ਪਏ ਆ, ਪਰ ਉਹ ਮੰਮਾ ਬੰਦ ਕਰ ਦਿੰਦੇ ਹੁੰਦੇ ਆ ਜਦੋਂ ਕਿਤੇ ਗਾਲਾਂ ਗੂਲਾਂ ਕੱਢਣੀਆਂ ਹੁੰਦੀਆਂ ਜਾਂ ਦਾਦੀ ਵੱਲ ਆਉਣਾ ਹੁੰਦਾ ਵਾ।
ਬੰਦ ਕਰ ਦਿੰਦੀ।
ਉੱਧਰੋਂ ਮਤਲਬ ਸਪੈਸ਼ਲ ਉੱਧਰੋਂ ਆ ਕੇ ਨਾ ਸ਼ਰਾਬ ਸ਼ਰੂਬ ਪੀ ਕੇ ਫਿਰ ਦਾਦੀ ਵਾਲੇ ਪਾਸੇ ਆਉਣਾ ਹੁੰਦਾ, ਫਿਰ ਪਿੱਛੋਂ ਕੈਮਰੇ ਬੰਦ ਕਰ ਦਿੰਦੇ ਹੁੰਦੇ ਆ। ਮਤਲਬ ਕਿ ਜਾਣ ਕੇ ਉਹਨਾਂ ਨੂੰ ਪਤਾ ਹੁੰਦਾ ਕਿ ਮੇਰੀ ਰਿਕਾਰਡਿੰਗ ਵੀ ਨਾ ਹੋਏ।
ਉਸ ਦਿਨ ਕੀ ਹੋਇਆ ਜਦੋਂ ਤੁਸੀਂ ਵੀਡੀਓ ਬਣਾਈ ਜਦੋਂ?
ਉੱਦਣ ਭਾਅ ਜੀ ਇੱਦਾਂ ਹੀ ਹੋਇਆ ਕਿ ਜਿੱਦਾਂ ਤੰਗ ਤੰਗ ਕਰਦੇ ਹੁੰਦੇ ਸੀਗੇ ਪਹਿਲਾਂ ਵੀ, ਅਤੇ ਮੈਂ ਉੱਦਣ ਘਰੇ ਸੀਗਾ ਅਤੇ ਦਾਦੀ ਨੇ ਪਹਿਲਾਂ ਵੀਡੀਓ ਬਣਾਈ ਮੰਮਾ ਦੀ, ਆਪਣੇ ਫੋਨ ਦੇ ਉੱਤੇ ਬਣਾਈ ਸੀਗੀ ਕਿ ਇਹ ਮੈਨੂੰ ਤੰਗ ਪਰੇਸ਼ਾਨ ਕਰਦੀ ਪਈ ਆ।
ਮੇਰਾ ਮੋਬਾਈਲ ਫੋਨ ਆ ਗਈ ਨਾ।
ਅਤੇ ਅੱਧੇ ਕੁ ਘੰਟੇ ਬਾਅਦ ਕੀ ਮੰਮਾ ਨੇ ਨਾ ਦਾਦੀ ਵਾਲਾ ਕਮਰਾ ਜਿਹੜਾ ਖੁੱਲ੍ਹਾ ਰਹਿ ਗਿਆ, ਐਂ ਗੇਟ ਖੁੱਲ੍ਹਾ ਰਹਿ ਗਿਆ ਸੀਗਾ, ਅਤੇ ਅੰਦਰ ਆ ਗਈ ਅਤੇ ਦਾਦੀ ਦਾ ਨਾ ਫੋਨ ਖੋਹਣ ਲੱਗੀ। ਮੈਨੂੰ ਦਾਦੀ ਨੇ ਫਿਰ ਦੱਸਿਆ ਬਾਅਦ 'ਚੋਂ ਕਿ ਕੀ ਗੱਲ ਹੋਈ, ਕਿਉਂ ਮਤਲਬ ਫੇਰ ਮਾਰ ਕੁੱਟ ਕੀਤੀ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਤਾਂ ਆਪਣੇ ਇੱਧਰ ਸੀਗਾ, ਆਪਣੇ ਰੂਮ ਦੇ ਵਿੱਚ ਹੀ ਸੀਗਾ।
ਅੱਛਾ।
ਅਤੇ ਜਦੋਂ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤਾਂ ਮੈਂ ਫਿਰ ਆਇਆ, ਦੌੜਾ ਆਇਆ, ਨਾਲੇ ਮੈਂ ਕੈਮਰਾ ਆਪਣਾ ਔਨ ਕਰ ਲਿਆ ਕਿ ਜੇ ਮਾਰਦੀ ਕੁੱਟਦੀ ਹੋਈ ਤਾਂ ਫਿਰ ਐਤਕੀ ਮੈਂ ਰਿਕਾਰਡ ਕਰਨਾ ਵਾ।
ਹੂੰ। ਹੂੰ।
ਕਿਉਂਕਿ ਅਵਲ ਤਾਂ ਜਿੰਨੀ ਵਾਰ ਵੀ ਗਾਲਾਂ ਕੱਢੀਆਂ ਦਾਦੀ ਨਾਲ, ਜੇ ਮਾਰ ਕੁੱਟ ਕੀਤੀ ਆ, ਸਾਡੇ ਮਗਰੋਂ ਕੀਤੀ ਆ। ਪਾਪਾ ਡਿਊਟੀ 'ਤੇ ਹੁੰਦੇ ਰਹੇ ਆ, ਮੈਂ ਆਪਣੇ ਸੈਂਟਰ ਹੁੰਦਾ ਰਿਹਾ, ਸ਼ਹਿਰ ਪੜ੍ਹਨ ਜਾਂਦਾ ਰਿਹਾ, ਮੈਂ ਉੱਥੇ ਹੁੰਦਾ ਰਿਹਾ। ਸਾਡੇ ਮਗਰੋਂ ਹੀ ਜ਼ਿਆਦਾ ਕਰਦੀ ਰਹੀ ਆ ਪਰੇਸ਼ਾਨ ਦਾਦੀ ਨੂੰ। ਅਤੇ ਉਹ ਵੀ ਕਹਿਣਾ, ਪ੍ਰੋਪਰਟੀ ਵੱਲੋਂ ਵੀ ਕਹਿਣਾ, ਪਾਪਾ ਨੂੰ ਵੀ ਪਰੇਸ਼ਾਨ ਕਰਨਾ ਕਿ ਆਪਣੀ ਆਪਣਾ ਹਿੱਸਾ ਮੰਗ, ਆਪਣਾ ਹਿੱਸਾ ਮੰਗ।
ਮੰਗ ਪ੍ਰਾਪਰਟੀ, ਆਪਣਾ ਹਿੱਸਾ ਮੰਗ।
ਮਤਲਬ ਉਹਨੂੰ ਵੀ ਮੈਂਟਲੀ ਟੋਰਚਰ ਕਰਦੀ ਪਈ, ਸਾਨੂੰ ਵੀ ਮੈਂਟਲੀ ਟੋਰਚਰ ਕਰਦੀ ਪਈ, ਦਾਦੀ ਨੂੰ ਵੀ ਤੰਗ ਪਰੇਸ਼ਾਨ ਪੂਰਾ ਕਰਦੀ ਪਈ। ਅਤੇ ਉੱਦਣ ਫਿਰ ਮੈਂ ਵੀਡੀਓ ਬਣਾ ਲਈ ਅਤੇ ਇਸੇ ਕਰਕੇ ਬਣਾਈ ਕਿ ਕੋਈ ਪ੍ਰੂਫ ਹੋ ਜਾਵੇ, ਕਿਉਂਕਿ ਉਹ ਅੱਗੇ ਵੀ ਬਹੁਤ ਵਾਰ ਇਹ ਕੰਮ ਕਰਕੇ ਨਾ ਲੜ ਲੜ ਝਗੜ ਕੇ, ਮਾਰ ਕੁੱਟ ਕੇ ਮੁੱਕਰ ਜਾਂਦੀ ਰਹੀ ਹੈ। ਮੇਰੀ ਮੰਮਾ ਮੁੱਕਰ ਜਾਂਦੀ ਰਹੀ ਕਿ ਮੈਂ ਕੁਝ ਨਹੀਂ ਕੀਤਾ।
ਤੁਸੀਂ ਕਦੀ ਰੋਕਿਆ ਨਹੀਂ ਮੰਮਾ ਨੂੰ ਵੀ ਤੁਸੀਂ ਇੱਦਾਂ ਕਿਉਂ?
ਨਹੀਂ ਰੋਕਿਆ, ਬਹੁਤ ਵਾਰ ਰੋਕਿਆ, ਪਿਆਰ ਨਾਲ ਵੀ ਰੋਕਿਆ, ਦਬਕੇ ਨਾਲ ਵੀ ਰੋਕਿਆ, ਪਰ ਉਹ ਮਤਲਬ ਨਹੀਂ ਮੰਨੀ। ਹੁਣ ਉਹ ਥਾਣੇ ਵੀ ਗਏ ਸੀ, ਉੱਥੇ ਵੀ ਐਸ ਐਚ ਓ ਸਾਹਿਬ ਦੇ ਸਾਹਮਣੇ ਮੈਨੂੰ ਗਾਲਾਂ ਕੱਢਣ ਦੀ ਸੀਗੀ।
ਹੂੰ।
ਅਤੇ ਉਹਨਾਂ ਨੇ ਸਰ ਨੇ ਕਿਹਾ ਵੀ ਹੈਗਾ ਸੀਗਾ ਕਿ ਇੱਦਾਂ ਨਾ ਕਰ ਬੀਬਾ, ਸਮਝ ਆਪਣੀ ਆਪਣੀ ਫੈਮਿਲੀ ਵੱਲ ਵੇਖ ਵੀ ਉਹੀ ਤੇਰੇ ਹੈਗੇ ਆ ਆਪਣੇ, ਪਰ ਉਹ ਗੱਲ ਸਮਝਣ ਨੂੰ ਤਿਆਰ ਨਹੀਂ ਸੀ। ਅਤੇ ਉਹਨਾਂ ਦੇ ਸਾਹਮਣੇ ਵੀ ਉਹਨਾਂ ਨੇ ਐਸ ਐਚ ਓ ਸਰ ਸਰ ਨੇ ਉਹਨਾਂ ਨੂੰ ਦਬਕਾ ਦੁਬਕਾ ਮਾਰਿਆ ਕਿ ਅੱਗੇ ਤੋਂ ਇਹ ਕੰਮ ਨਾ ਕਰੀਂ।
ਤੁਸੀਂ ਲਿਖਤੀ ਕੰਪਲੇਂਟ ਨਹੀਂ ਕੀਤੀ?
ਕੀਤੀ ਸੀ, ਕੀਤੀ, ਲਿਖਤੀ ਕੰਪਲੇਂਟ ਕੀਤੀ ਸੀ।
ਹਾਂ, ਲਿਖਤੀ ਹੈ, ਲਿਖਤੀ ਲਿਖਤੀ।
ਅਤੇ
ਤੇ ਫਿਰ ਇਹ ਜਿਹੜੀ ਤੁਸੀਂ ਕੰਪਲੇਂਟ ਕੀਤੀ ਆ, ਇਹ ਉਹਦੀ ਕਾਰਵਾਈ ਤੁਹਾਡੀ ਸ਼ਿਕਾਇਤ ਦੇ ਅਨੁਸਾਰ ਹੋਈ ਕਿ ਨਹੀਂ ਹੋਈ?
ਸ਼ਿਕਾਇਤ ਤਾਂ ਹੋਈ ਹੈ, ਹੋਈ ਹੈ। ਉਹਨਾਂ ਨੇ ਮਤਲਬ ਵੀ ਇਹਨੂੰ ਵੀ ਇੱਕ ਦੋ ਚਪੇੜਾਂ ਚਪੂੜਾਂ ਲਾਈਆਂ ਨੇ ਇਹਨੂੰ, ਤੇ ਜਦੋਂ ਲਾਉਂਦੀ ਸੀ ਚਪੇੜਾਂ ਤੇ ਇਹਨੂੰ ਵੀ ਗਾਲਾਂ ਕੱਢਦੀ ਸੀ ਉਹ। ਤੇ ਚਲੋ ਮੇਰੇ ਕੋਲੋਂ ਉਹਨਾਂ ਨੇ ਮਾਫੀ ਮੂਫੀ ਮੰਗਵਾਈ ਮੇਰੇ ਵੀ ਇਹਦੇ ਪੈਰੀਂ ਪੈ ਜਾ, ਤੇ
ਹੂੰ।
ਸੈਨ ਸੂਨ ਫਿਰ ਬਾਅਦ ਵਿੱਚ ਸੈਨ ਹੀ ਹੋਣੇ ਸੀ, ਹੋਰ ਕੀ ਹੋਣਾ ਸੀ।
ਤੇ ਅ, ਉੱਥੋਂ ਅ, ਜਿਹੜਾ ਤੁਹਾਡਾ ਉੱਥੇ ਹੋਇਆ ਅ, ਅ, ਥਾਣੇ ਦੇ ਵਿੱਚ ਕਾਰਵਾਈ, ਉਸ ਤੋਂ ਬਾਅਦ ਵੀ ਇਹਨੇ ਤੁਹਾਨੂੰ ਆ ਕੇ ਤੰਗ ਪਰੇਸ਼ਾਨ ਕੀਤਾ?
ਰਾਤੀ ਕੀਤਾ।
ਫੇਰ ਕੀਤਾ?
ਹਾਂ, ਰਾਤੀ ਕੀਤਾ।
ਇੱਕ ਦਿਨ ਛੱਡ ਕੇ ਫੇਰ ਕਰ
ਪੀ ਕੇ ਆਣ ਕੇ ਫਿਰ ਚਲ ਗਈ ਆ। ਫਿਰ ਸਵੇਰੇ ਸਵੇਰੇ ਆਈ ਆ, ਅਸੀਂ ਦਰਵਾਜ਼ੇ ਬੰਦ ਕਰ ਦਿੱਤੇ। ਸਵੇਰੇ ਅਸਕਰ ਨੂੰ ਖੋਲ੍ਹਣਾ ਹੀ ਗੇਟ, ਫਿਰ ਆ ਗਈ।
ਹੂੰ।
ਇੱਥੋਂ ਦੀ ਟੱਪ ਕੇ ਆਈ ਹੈ ਸੱਚ, ਹੈ ਨਾ ਦਿਲਕਸ਼? ਇੱਧਰੋਂ ਆਈ ਇਹਨਾਂ ਦੇ ਘਰ ਚੋਂ ਟੱਪ ਕੇ। ਉਹਨਾਂ ਦੇ ਉਹਨਾਂ ਦੀਆਂ ਵੀ ਕੁਰਸੀਆਂ ਕਰਸੀਆਂ ਭੰਨ ਭੁੰਨ ਕੇ ਆਈ ਹੈ, ਉਹਨਾਂ ਨਾਲ ਵੀ ਹਵਾ ਤਵਾ ਬੋਲ ਕੇ ਆਈ ਹੈ ਘਰਦਿਆਂ ਨਾਲ। ਇਹ ਸਾਡੇ ਜੇਠ ਜਠਾਣੀ ਸਾਰੇ ਮਤਲਬ
ਆਹ ਮਤਲਬ ਕਿ
ਹੁਣ ਤੁਸੀਂ ਚਾਹੁੰਦੇ ਹੋ ਅੱਗੇ ਕੋਈ ਕਾਰਵਾਈ ਹੋਵੇ?
ਆਪਣੇ ਹੀ। ਇਹਨੂੰ ਫੜ ਕੇ ਲੈ ਜਾਓ, ਇਹਨੂੰ ਫੜ ਕੇ ਲੈ ਜਾਓ, ਮੇਰੀ ਖਲਾਸੀ ਹੋ ਜੇ।
ਤੁਸੀਂ ਦੁਬਾਰਾ ਸ਼ਿਕਾਇਤ ਕਰੋਗੇ? ਦੁਬਾਰਾ ਕਰੋਗੇ ਸ਼ਿਕਾਇਤ ਹੁਣ?
ਮੈਂ ਤਾਂ ਹੁਣ ਉੱਥੇ ਹੀ ਕਰਾਂਗੀ, ਚੰਡੀਗੜ੍ਹ ਹੀ, ਗਿੱਲ ਗਿੱਲ ਕੋਲ ਹੀ। ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਵੀ ਜੇ ਤੁਹਾਨੂੰ ਤੰਗ ਕਰੇਗੀ ਤਾਂ ਮੈਨੂੰ ਦੱਸੋ।
ਗਿੱਲ ਕੌਣ ਆ?
ਕੌਣ ਸੀ ਦਿਲਕਸ਼?
ਉਹ ਮੈਡਮ।
ਉਹ ਵਕੀਲ ਆ ਕੋਈ?
ਨਹੀਂ ਨਹੀਂ, ਮੈਡਮ ਦਾ ਫੋਨ ਆਇਆ ਸੀ ਕੱਲ੍ਹ, ਚੇਅਰਮੈਨ।
ਨਹੀਂ ਨਹੀਂ,
ਅੱਛਾ, ਜਿਹੜੇ ਵੂਮਨ ਕਮਿਸ਼ਨ ਦੇ ਚੇਅਰਮੈਨ।
ਹਾਂਜੀ, ਗਿੱਲ ਮੈਡਮ ਚੇ ਵੂਮਨ ਕਮਿਸ਼ਨ ਦੇ ਚੇਅਰਮੈਨ ਸੀ, ਹਾਂਜੀ। ਉਹਨਾਂ ਨੇ ਕੱਲ੍ਹ ਕੀਤੀ ਸੀ ਦਾਦੀ ਨਾਲ ਗੱਲ ਫੋਨ 'ਤੇ ਕਿ ਅਗਰ ਜੇ ਇਹ ਦੁਬਾਰਾ ਹਰਕਤ ਫੇਰ ਕਰੇਗੀ ਤਾਂ ਤੁਸੀਂ ਮੈਨੂੰ ਮਤਲਬ
ਨਹੀਂ ਹਰਕਤ ਕੀ, ਉਹ ਕਹਿੰਦੀ ਵੀ ਇਹੋ ਜਿਹੀ ਜਨਾਨੀ ਨੂੰ ਬਖਸ਼ਣਾ ਨਹੀਂ ਗਾ ਬਹੁਤ।
ਕਹਿੰਦੇ ਕਿ ਉਹ ਵੀ ਕਹਿੰਦੇ ਪਏ ਕਿ ਇਹਨੇ ਸੁਧਰਨਾ ਹੈ ਨਹੀਂ ਗਾ ਇੱਦਾਂ, ਕਿਉਂਕਿ ਗੱਲ ਉਹੀ ਹੋਈ ਕਿ ਜਦੋਂ ਥਾਣੇ ਵੀ ਆ ਗਏ ਸੀ ਕਿ ਵਾਪਸ ਆਏ ਸੀ, ਘਰੇ ਆਏ ਸੀ, ਤਾਂ ਘਰ ਆਉਂਦਿਆਂ ਹੀ ਮੰਮਾ ਨੇ ਗਾਲਾਂ ਕੱਢਣੀਆਂ ਸਟਾਰਟ ਕਰਤੀਆਂ ਸੀ ਮੈਨੂੰ ਵੀ। ਅਤੇ ਨਾਲੇ ਇਹ ਗੱਲ ਕਹੀ, ਕਹਿੰਦੇ ਤੁਸੀਂ ਜੋ ਕਰਨਾ ਸੀ ਕਰ ਲਿਆ, ਥਾਣੇ ਜਾ ਕੇ ਤੁਸੀਂ ਮੇਰਾ ਕੀ ਕਰ ਲਿਆ? ਕਹਿੰਦੇ ਹੁਣ ਜੋ ਮੈਂ ਕਰਾਂਗੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਕਿੱਦਾਂ ਥਾਣੇ ਜਾਈਦਾ। ਫਿਰ ਗਾਲਾਂ ਗੂਲਾਂ ਉਹੀ ਕੰਮ ਫੇਰ ਸਟਾਰਟ ਹੋ ਗਏ। ਕੱਲ੍ਹ ਵੀ ਸ਼ਰਾਬ ਪੀ ਕੇ ਆ ਗਏ ਮਾਤਾ, ਫਿਰ ਉਹ ਪੀ ਪੂ ਕੇ ਆ ਗਏ ਅਤੇ ਜਥੇਬੰਦੀ ਇੱਕ ਆਈ ਦੀ, ਤੂਫਾਨ ਭਾਜੀ ਹੁਣੀ ਆਏ ਦੇ ਸੀਗੇ, ਉਹਨਾਂ ਨੇ ਵੀ ਵੀਡੀਓ ਬਣਾਈ ਆ। ਅਤੇ ਮੈਂ ਉਹੀ ਦੱਸਣਾ ਫਿਰ ਕਿ ਸਭ ਸਭ ਕੁਝ ਹੋਣ ਤੋਂ ਬਾਅਦ ਵੀ ਜੇ ਉਹ ਨਾ ਸੁਧਰੇ, ਉਹ ਫੇਰ ਉਹੀ ਕੰਮ ਕਰਨੇ ਸਟਾਰਟ ਕਰਦੇ, ਤਾਂ ਉਹਦਾ ਹੱਲ ਕੋਈ ਪੱਕਾ ਕੱਢਣਾ ਪੈਣਾ। ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਕਿ।
ਪੀ ਕੇ ਆਣ ਕੇ ਮੈਨੂੰ ਮਤਲਬ ਗਾਲਾਂ ਗੁਲਾਂ ਕੱਢੇ ਜਾਂ ਮੇਰੀ ਜ਼ਬਰਦਸਤੀ ਮੈਂ ਅੱਗੋਂ ਆ ਕੁੰਡੀ ਕੰਡੀ ਲਾ ਕੇ ਰੱਖਾਂ, ਤੇ ਮੈਂ ਕਿੰਨਾ ਕੁ ਚਿਰ ਕੁੰਡੀ ਲਾ ਕੇ ਰੱਖਾਂਗੀ? ਮੇਰੇ ਮੈਂ ਧੀਆਂ।
ਵੀ ਤੁਸੀਂ ਸੇਫ ਨਹੀਂ ਹੈਗੇ ਘਰ,
ਨਹੀਂ, ਮੈਂ ਨਹੀਂ ਸੇਫ।
ਨੁਕਸਾਨ ਹੋ ਸਕਦਾ।
ਇਹਦੇ ਮੈਨੂੰ ਨੁਕਸਾਨ ਹੋ ਸਕਦਾ, ਸਾਡੇ ਸਾਰੇ ਟੱਬਰ ਨੂੰ ਹੋ ਸਕਦਾ, ਪਤਾ ਨਹੀਂ ਕਿਹਨੂੰ ਇਹਨੇ ਕਰ ਦੇਣਾ ਨੁਕਸਾਨ।
ਸੋ ਬਜ਼ੁਰਗ ਮਾਤਾ ਦੀ ਕਹਾਣੀ ਤੁਸੀਂ ਸਾਰੀ ਸੁਣੀ ਲਈ ਆ। ਹਾਲਾਤ ਬਹੁਤ ਹੀ ਗੰਭੀਰ ਨੇ, ਬੜੇ ਖਤਰਨਾਕ ਨੇ, ਪਰ ਫਿਰ ਵੀ ਪੁਲਿਸ ਨੇ ਇੱਕ ਰਾਜੀਨਾਮਾ ਕਰਕੇ ਪੱਲਾ ਝਾੜ ਲਿਆ, ਜਿੱਦਾਂ ਆਮ ਹੀ ਕੇਸਾਂ ਦੇ ਵਿੱਚ ਅ, ਪੁਲਿਸ ਕਰਦੀ ਆ, ਪ੍ਰਸ਼ਾਸਨ ਕਰਦਾ। ਪਰ ਇੱਥੇ ਇਹ ਦੇਖਣ ਵਾਲੀ ਗੱਲ ਆ ਕਿ ਇੱਥੇ ਇੱਕ ਬਜ਼ੁਰਗ ਮਾਂ ਦੇ ਨਾਲ ਅਣਮਨੁੱਖੀ ਤਸ਼ੱਦਦ ਹੋ ਰਿਹਾ, ਅੱਗੇ ਉਹਨਾਂ ਦੀ ਜ਼ਿੰਦਗੀ ਸੇਫ ਨਹੀਂ ਆ।
ਲਿਖ ਲਿਖਾਈ ਕਰ ਲਿਆ ਉਤਰਾ।
ਸੋ ਜ਼ਰੂਰ ਪੁਲਿਸ ਅਧਿਕਾਰੀਆਂ ਨੂੰ ਵੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਜ਼ਰੂਰ ਪ੍ਰੀਕਾਸ਼ਨ ਲੈਣ ਦੀ ਲੋੜ ਆ, ਸਖਤ ਕਾਰਵਾਈ ਕਰਨ ਦੀ ਲੋੜ ਆ। ਮਾਤਾ ਜੀ ਹੁਣ ਕਹਿੰਦੇ ਵੂਮਨ ਕਮਿਸ਼ਨ ਦੀ ਕਾਲ ਇਹਨਾਂ ਨੂੰ ਆ ਚੁੱਕੀ ਆ, ਅਸੀਂ ਬਣਦੀ ਹੋਈ ਕਾਰਵਾਈ ਜਿਹੜੀ ਆ ਉਹ ਜ਼ਰੂਰ ਕਰਵਾਵਾਂਗੇ।